ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਝੋਟੀਆਂ ਵਿਖਾਉਨੇ ਆ ਟੌਪ ਕਲਾਸ ਦੀਆਂ, ਇੱਕ ਨੀਲੀ ਦੀ, ਇੱਕ ਮੋਹਰਾ ਨਸਲ ਦੀ ਤੇ ਇੱਕ ਝੋਟੀ ਤਾਜੀ ਸੂਈ ਆ ਤੇ ਕੁਆਲਿਟੀ ਵਾਲੀਆਂ ਝੋਟੀਆਂ ਆ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਭੋਲਾ ਜੀ?
ਵਧੀਆ ਵੀਰ ਜੀ।
ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਫਾਰਮ ਤੇ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ ਬਾਈ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਫਾਰਮ ਤੇ ਹੈਗੇ ਆਪਣੇ ਕੋਲ 6-7 ਨਗ ਆ।
ਹਾਂਜੀ, ਹਾਂਜੀ।
ਜਿਨ੍ਹਾਂ ਦੇ ਵਿੱਚੋਂ ਤਿਆਰੀ ਫੜੀ ਜਿਹੜੇ ਉਹ ਜਾਨਵਰ ਵੀਰ ਪਾਈਦੇ ਜਿਹੜੇ ਬਿਲਕੁਲ ਤਿਆਰ ਹੋਣ ਵੀਡੀਓ ਦੇ ਮਤਲਬ ਦੇ ਟੌਪ ਦੇ।
ਹਾਂ, ਠੀਕ ਹੈ ਬਾਈ ਜੀ।
ਉਹ ਦੋ ਪਾਵਾਂਗੇ।
ਠੀਕ ਹੈ ਬਾਈ ਜੀ।
ਚੰਗੇ ਟੌਪ ਦੇ ਕੁਆਲਿਟੀ ਆ।
ਹਾਂਜੀ, ਹਾਂਜੀ।
ਝੋਟੀ ਵੀਰ ਸੂਈ ਆ ਤਾਜੀ।
ਠੀਕ ਹੈ ਜੀ।
ਜੇਰ ਪਾਉਣੀ।
ਅੱਛਾ, ਜੇਰ ਪੈਣ ਵਾਲੀ ਆ?
ਇੱਕੋ ਘੰਟਾ ਆਇਆ ਜੇ ਬੱਚਾ ਕੱਢੇ ਨੂੰ।
ਠੀਕ ਹੈ ਜੀ।
ਪਾਉਣੀ ਆ ਤੇ ਚੰਗੀ ਕੁਆਲਿਟੀ ਵਾਲੀ ਸਿਰੇ ਦੀ ਝੋਟੀ ਵੱਡੀ।
ਹਾਂਜੀ। ਠੀਕ ਹੈ ਬਾਈ ਜੀ।
ਪਹਿਲੇ ਸੂਏ ਵੀਰ ਨੇ ਲਿਆਂਦੀ ਹਰਿਆਣਿਓਂ।
ਹਾਂਜੀ, ਹਾਂਜੀ।
ਤੇ ਦੂਜਾ ਸੂਆ ਅਸੀਂ 2 ਕਿਲੋਮੀਟਰ ਦੇ ਪਿੰਡ ਵਡਾਲਾ, ਇੱਥੋਂ ਝੋਟੀ ਲਈ।
ਠੀਕ ਹੈ, ਵਡਾਲੇ ਪਿੰਡ ਆਪਣੇ। ਠੀਕ, ਪਿੰਡ ਲਾਗੋਂ ਲੈ, ਪਿੰਡੋਂ ਹੀ ਲਈ ਹਿਸਾਬ ਨਾਲ।
ਕੁਆਲਿਟੀ ਵਾਲੀ ਦੂਜਾ ਸੂਆ ਵੀਰ ਝੋਟੀ ਸੂਈ ਹੈ।
ਠੀਕ ਹੈ ਬਾਈ ਜੀ, ਖੋਲੋ ਜੀ।
ਇੱਕ ਤੇ ਹੁੰਦਾ ਵੀ ਕਹਿ ਦੇਣਾ ਦੂਜਾ, ਗਰੰਟੀ ਨਾਲ ਦੂਜਾ ਸੂਆ, ਬਾਕੀ ਵੱਡੇ ਅੰਗਾਂ ਪੈਰਾਂ ਦੀ, ਜੰਮ ਪਲ ਵੱਡੇ ਵਾਲੀ ਆ।
ਹਾਂਜੀ। ਠੀਕ ਹੈ ਬਾਈ ਜੀ। ਵੇਖੋ ਜੀ, ਬਹੁਤ ਸੋਹਣੀ ਝੋਟੀ ਆ, ਸਾਰੀ ਝੋਟੀ ਕੁਆਲਿਟੀ ਵਿਖਾਉਣੇ ਉੱਤੋਂ ਇੱਕ ਕੰਮ ਲਾ ਕੇ ਵੀ, ਤੇ ਬਹੁਤ ਸੋਹਣੀ ਚੱਡਾ ਲੇਵਾ ਲੱਗਾ ਆ।
ਹਾਂ ਵੀਰ, ਪਹਿਲੇ ਸੂਏ ਝੋਟੀ ਦੇ ਕੋਲੋਂ 16 ਕਿਲੋ ਦੁੱਧ ਚੋਇਆ ਐਰਕਾਂ।
ਤੇ ਲੇਵਾ ਪੂਰਾ ਖੁੱਲਾ ਭਾਂਡਾ। ਠੀਕ ਆ।
ਕਰਦੇ ਆ ਵੱਧ ਦੁੱਧ 17-18 ਕਿਲੋ ਪਾਊਗੀ, ਚੰਗੀ ਸਾਫ ਤੇ ਸੁਥਰੀ।
ਠੀਕ ਹੈ ਬਾਈ ਜੀ।
ਕੋਈ ਵੀਰ ਜਿਹੜਾ ਮਰਜ਼ੀ ਵੀਰ ਨਾਲ ਚੈੱਕ ਕਰ ਲੇ, ਇੱਕ ਤੇ ਜਿਹੜੀ ਇੱਧਰ ਦੀ ਮੈਂ ਉਹ ਦੱਸ ਕੇ ਦਵਾਂ, ਕੋਈ ਨੱਕ 'ਚ ਛੇਕ ਨਹੀਂ।
ਠੀਕ ਹੈ ਜੀ।
ਪਿਓਰ ਅਸਲ ਮੈਂਹ ਝੋਟੀ।
ਪਿਓਰ ਹਰਿਆਣੇ ਦੀ ਝੋਟੀ ਪਹਿਲੇ ਸਾਲ ਬਾਈ ਲੈ ਕੇ ਆਏ ਸੀ।
ਵਜਨ ਵਾਲੀ, ਕੱਦ ਕਾਠ ਵਾਲੀ ਆ, ਪੂਰੀ ਟੌਪ ਦੀ ਸਿਰੇ ਦੀ ਝੋਟੀ।
ਠੀਕ ਜੀ।
ਫਿਰ ਵੀਰ ਜਿਹੜਾ ਚੋਣ ਲੱਗੀ ਆ ਨਾ, ਏਡੀ ਜ਼ਿਆਦਾ ਪੰਪ ਵਾਂਗੂ ਚੋਣ ਲੱਗੀ ਝੋਟੀ।
ਠੀਕ ਹੈ ਬਾਈ। ਇੱਕ ਨਾ ਬਾਈ ਕੰਬਲ ਬੜਾ ਝਾੜ ਕੇ ਤੇ ਉਹ ਪੂਰਾ ਇਦਾਂ ਸਿੱਧਾ ਲਾਇਓ।
ਰਾਜੀ ਆ ਕਿ ਵੀਰ ਪੂਰੀ।
ਮਲ ਕੇ ਲਾਉਣਾ। ਵੇਖ ਲਓ ਜੀ, ਪੇਟ ਪੂਰਾ ਪੂਰਾ ਚਗਾਟਾ ਚਗੂਠਾ ਵੇਖ ਲਓ, ਖੁੱਡੇ ਖੱਡੇ ਚੈੱਕ ਕਰਾਉਣੇ ਚੰਗੇ ਇੱਕ ਵਾਰ। ਪੂਰੀ ਝੋਟੀ ਪੂਰੀ ਸਿੱਧੀ, ਵਧੀਆ ਕੁਆਲਿਟੀ ਵਾਲੀ, ਸਿੰਗਲ ਹੱਡੀ ਦੀ।
ਲੇਵੇ ਦੀ ਵੀਰ ਪੰਡ ਪਾਈ ਫਿਰਦੀ ਥੱਲੇ ਆ ਵੀ ਦੁੱਧ ਦੇ ਡੱਕੇ ਡਾ ਦੂਗੀ।
ਠੀਕ ਹੈ ਬਾਈ ਜੀ।
ਭਾਈ ਇਹ ਸੁੱਟਦਾ ਸੁੱਟਦਾ ਮੈਂ ਹੋਰ ਥੱਬਾ ਲਾ
ਪਾ ਦਿਓ ਜੀ ਕੰਬਲ।
ਜਾਨ ਵਾਲੀ ਝੋਟੀ ਵੀਰ, ਜਿਹੜਾ ਮਰਜ਼ੀ ਵੀਰ ਭਰਾ ਦੋ ਸੂਏ ਚੋਊਗਾ ਨਾ।
ਠੀਕ ਹੈ, ਕਰੋ ਜੀ ਲੇਵਾ ਚੈੱਕ ਕਰ ਲਓ ਬਾਈਆਂ ਚੈੱਕ ਮੇਰੇ ਭਰਾ ਸਾਰੇ, ਥਣ ਲੇਵੇ ਦੀ ਪੂਰੀ ਸਾਫ ਹੈ।
ਪੂਰੀ ਲੇਵੇ ਵਾਲੀ ਆ, ਦੁੱਧ ਵਾਲੀ।
ਠੀਕ ਹੈ ਜੀ। ਧਾਰਾਂ ਬਾਈ ਮਰਾ ਲਓ ਮਾੜੀਆਂ।
ਗਿੜ ਗਿੜ ਤੇ ਥਣ ਲੱਗਾ ਵੀਰ।
ਚਵਾ ਮਰਾ, ਦੁਬਾਰਾ ਮਰਾ ਲਓ। ਠੀਕ ਹੈ।
ਬੱਚਾ ਕੀ ਮਗਰ ਆ ਗਿਆ ਜੀ?
ਮਗਰ ਕੱਟਾ ਆ ਗਿਆ ਵੀਰ।
ਠੀਕ ਹੈ, ਕੱਟਾ ਆ ਗਿਆ ਨਾਲ।
ਕੱਟਾ ਆ ਗਿਆ ਮਗਰ, ਐ ਰੂੰ ਵਰਗੀ ਪੋਲੀ ਆ ਝੋਟੀ।
ਠੀਕ ਹੈ ਜੀ।
ਪੂਰੀ ਚਵਾ ਪਸਮਾ ਦੀ ਇੱਕ ਨੰਬਰ।
ਬੱਚੇ ਚੁੰਗ ਲੱਗਣ ਵਾਲੀ ਹੈ ਜੀ।
ਵੀਰ ਬੰਦੇ ਦੀ ਗਰੰਟੀ ਹੋਊਗੀ ਝੋਟੀ ਦੀ ਵੀ।
ਠੀਕ ਹੈ ਜੀ।
ਬੱਚਾ ਵੀ।
ਤੇ ਇਦਾਂ ਮਾਰ ਦਿਓ ਚੁੰਗ ਲਾਉਣ ਵਾਲੀ ਨਾ ਬੱਚੇ ਨੂੰ ਇਦਾਂ ਲਾ ਦਿਓ ਚੁੰਗ ਵੱਲ, ਇਦਾਂ ਤਾਰਾਂ ਮਾਰ ਦਿਓ।
ਬੜੀ ਵੀਰ।
ਠੰਡੀ ਇੰਨੀ ਵੀਰ, ਜੋਸ਼ ਬੜਾ ਝੋਟੀ।
ਠੀਕ ਹੈ ਬਾਈ।
ਮਹੀਂ ਹੁੰਦੀ ਵੀਰ ਸੂ ਕੇ ਜਿਹੜੀ ਜੋਸ਼ ਚੰਗਾ ਫੜੇ।
ਵੇਖੋ ਜੀ, ਠੰਡੀ ਧੀਰੀ ਬੜੀ ਹੈ, ਬਹੁਤ ਸੋਹਣੀ ਕਰਮਾਂ ਵਾਲੀ। ਚਵਾ ਚੰਗਾ ਲੱਗਾ ਝੋਟੀ ਨੂੰ, ਚਵਾ ਜ਼ਰੂਰੀ ਹੈ ਕਰਨਾ ਵਿਖਾ ਦਈਏ।
ਵੀਰ ਮੈਂ ਨਾ ਪੰਪ ਆ ਦੇ।
ਉਦਾਂ ਇਹ ਵੀ ਇਹ ਪਈ ਪਈ ਹੋਈ ਨਾ। ਠੀਕ ਹੈ ਬਾਈ। ਦੇਖੋ ਜੀ, ਧਾਰ ਤੇ ਮਹੀਂ ਮਿਲ ਪੈਂਦੀ ਹੈ। ਜਵਾਕ ਨਾਲ ਚੌਂਕ ਲਾਉਣ ਵਾਲੀ ਹੈ, ਤਾਂ ਕਰਕੇ ਬਹੁਤ ਸਾਫ਼ ਆ।
ਕੱਢ ਦੂ ਵੀਰ ਝੋਟੀ।
ਸੁਥਰੀ ਝੋਟੀ, ਕੁਆਲਿਟੀ ਵਾਲੀ। ਠੀਕ ਹੈ, ਚਵਾ ਬਹੁਤ ਸੋਹਣਾ ਲੱਗਾ ਜੀ। ਵੇਖੋ ਜੀ, ਥਣ ਨਿਖੜ ਗਏ, ਬਹੁਤ ਵਧੀਆ। ਠੀਕ ਹੈ, ਛੱਡ ਦੋ ਬਣਾ ਜੀ, ਰਹਿਣ ਦਿਓ, ਇੱਧਰ ਹੋ, ਸਾਈਡ ਤੇ ਹੋ। ਦੇਖੋ ਜੀ ਥਣ।
ਮਹਾਰਾਜ ਸੁੱਖ ਰੱਖੇ ਵੀਰ, ਜਿਹਦੇ ਘਰ ਗਈ ਨਾ ਝੋਟੀ, ਦੱਸੂਗੀ ਵੀ ਝੋਟੀ ਹੈਗੀ।
ਟਿੱਬੇ ਦੀ ਮੂਲੀ ਦਾ ਥਣ ਆ। ਬਹੁਤ ਵਧੀਆ ਥਣ ਲੱਗਾ ਝੋਟੀ।
ਕੱਲਾ ਕੱਲਾ ਥਣ ਲੱਗਾ ਮਹਿੰ ਵੇ।
ਕਾਲੀ ਸ਼ਾਹ ਝੋਟੀ, ਬੰਬ ਬੱਚਾ।
ਇੱਕ ਨੰਬਰ ਹੈ। ਟਕੇ ਡਾਊਨ ਵਾਲੀ।
ਪੂਰੀ ਵੱਡੀ ਝੋਟੀ।
ਗਿਰ ਗਿਰ ਤੇ ਥਣ ਲੱਗਾ।
ਦੱਸੋ ਮਾਣਾ ਕੀ ਮੁੱਲ ਕਰਦੇ?
ਵੀਰ ਜੀ, ਚੰਗੇ ਪੂਰੇ ਮੁੱਲ ਦੇ ਨਾਲ ਵੀਰ, ਵੀਰਾਂ ਕੋਲ ਝੋਟੀ ਲਈ ਤੇ ਉਹਨਾਂ ਵੀ ਮੁੱਲ ਲਾ ਕੇ ਪੂਰੇ ਨਾਲ ਲਿਆਂਦੀ।
ਹਾਂਜੀ, ਹਾਂਜੀ।
ਤੇ ਜਿਹੜਾ ਵੀ ਵੀਰ ਭਰਾ ਝੋਟੀ ਦਾ ਚਾਹਵਾਨ ਹੋਇਆ, ਫੋਨ ਕਰ ਲੇ, ਫੋਨ ਤੇ ਮੁੱਲ ਲਾ।
ਫੋਨ ਤੇ ਕਰ ਲਓ, ਚਲੋ ਠੀਕ ਹੈ।
ਗੱਲ ਕਰ ਲੇ। ਕਿਸੇ ਵੇਲੇ ਵੀਰ ਵਪਾਰੀ ਵੀਰ ਵੀ ਝੋਟੀ ਲੈਣ ਪੈਂਦਾ ਵੱਡੀ, ਤੇ ਕਿਸੇ ਵੇਲੇ ਕਿਸੇ ਵੀਰ ਭਰਾ ਦਾ ਡੰਗਰ ਵੀ ਵਿੱਚ ਕੱਟਣਾ ਪੈਂਦਾ ਹੈ, ਜੇ ਸਿੱਧੀ ਮਹੀਂ ਕੋਈ ਨਹੀਂ ਸਿੱਧੀ ਰਕਮ ਲਾਉਂਦਾ, ਤੇ ਡੰਗਰ ਵੀ ਆਪਣਾ ਨਾਲ ਪਾ ਦਿੰਦੇ।
ਠੀਕ ਹੈ ਜੀ।
ਜਿਹੜੀ ਗੱਲ ਹੈ, ਝੋਟੀ ਫੋਨ ਤੇ ਮੁੱਲ ਵਾਲੇ, ਜਿਹੜਾ ਮਰਜ਼ੀ ਵੀਰ ਭਰਾ, ਜਾਇਜ਼ ਕੀਮਤ ਤੇ ਝੋਟੀ ਦੇ ਦਾਂਗੇ, ਕੁਆਲਿਟੀ ਵਾਲੀ ਸਿਰੇ ਦੀ ਝੋਟੀ।
ਠੀਕ ਹੈ ਬਾਈ, ਓਕੇ ਜੀ।
ਹਾਂਜੀ।
ਦੱਸੋ ਬਾਈ ਜੀ ਕੀ ਇਹਦਾ?
ਦੂਜਾ ਸੂਆ ਵੀ ਸੂਈ ਹੈ ਵੀ।
ਤੇ ਬੱਚਾ ਆ ਲੈ?
ਦੂਜਾ ਸੂਆ ਸੂਈ ਹੈ, ਅੱਜ ਤੀਜਾ ਦਿਨ ਹੈ ਸੂਈ।
ਠੀਕ ਹੈ।
ਪਰ ਜਿਹੜੀਆਂ ਵੀਰ ਝੋਟੀ ਨੂੰ ਸੀਲੀਆਂ ਦੇ ਥਣ ਲੱਗਾ ਨਾ ਤੇ ਇਹਨੂੰ ਸਾਰੀ ਬਾਡੀ ਲੱਗੀ ਹੈ, ਸਿੰਗ ਆ।
ਹਾਂਜੀ।
ਸਿਰੇ ਦੀ ਕੁਆਲਿਟੀ ਜਿਹੜੀ, ਇਹਨੂੰ ਵੀ ਬੱਚਾ ਲਾ ਦਿੰਦੇ ਝੋਟੀ ਨੂੰ। ਹੁਣ ਝੋਟੀ ਦੇ ਕੋਲ ਚਵਾਵਾਂ ਜਿਹੜਾ ਬੋਲਾ ਹੋਊਗਾ 12 ਕਿਲੋ।
12 ਕਿਲੋ ਚਵਾਵਾਂ ਦੁੱਧ ਆ।
4-5 ਦਿਨ ਦੀ ਸੂਈ ਹੈ ਅਜੇ।
ਬਹੁਤ ਸੋਹਣੀ ਝੋਟੀ ਆ, ਵਧੀਆ ਚੁਗਾਟਾ ਚੁਗੂਠਾ ਝੋਟੀ ਦਾ ਬਹੁਤ ਜ਼ਿਆਦਾ ਚੌੜਾ, ਨੀਲੀ ਦੀ ਝੋਟੀ ਟੌਪ ਕਲਾਸ ਦੀ। ਸਿੰਗੀ ਵੇਖੋ ਗਾਲੀ ਪਈ ਕਰਮਾਂ ਵਾਲੀ, ਬਹੁਤ ਵਧੀਆ।
ਪ੍ਰਮਾਤਮਾ ਨੇ ਇਹਨੂੰ ਅੰਗ ਪੈਰ ਲਾਏ ਆ ਨਾ ਵੀਰ, ਥਣ ਭਾਂਡੇ ਦੇ ਜੁਗਾੜ ਲੱਗਾ ਝੋਟੀ ਨੂੰ, ਕਿਤੇ ਕਰਮਾਂ ਵਾਲੀ ਨੂੰ ਮਿਲਦਾ। ਚਵਾ ਦੀ ਤੇ ਵੀ ਇੰਨੀ ਜ਼ਿਆਦਾ ਪੋਲੀ ਰੂੰ ਵਰਗੀ।
ਠੀਕ, ਲਾ ਦੋ ਬੱਚਾ ਜੀ। ਉਹ ਤੋਂ ਵਿਖਾਉਂਦੇ ਕਰਾਂ ਪੂਰੀ, ਕਰੋ ਚੈੱਕ ਤੋਂ।
ਬਾਲਟੀ ਫੜ ਕੇ।
ਗਾਲੀ ਪਈ ਹੈ ਝੋਟੀ, ਬਹੁਤ ਸੋਹਣੀ ਝੋਟੀ ਹੈ ਵੀ।
ਠੰਡੀ ਸੀਲ ਆ ਵੀਰ, ਦੋ ਤਿੰਨ ਸੂਏ ਘਰ ਚੋਣ ਵਾਲੀ ਟਿਕਾ ਕੇ।
ਠੀਕ ਹੈ ਜੀ।
ਇੰਨੀ ਜ਼ਿਆਦਾ ਚੰਗੀ।
ਦੁੱਧ ਵਾਲੀ ਮਹੀਂ ਦੀ ਵੀਰ ਦੂਰੋਂ ਮਹੀਂ ਜਿਹੜੀ ਗੱਲ ਆ, ਡੱਕੇ ਲਾਉਣ ਵਾਲੀ ਮਹੀਂ, ਥਣ ਵੇਖ ਕੀ ਲੱਗਾ ਝੋਟੀ ਨੂੰ।
ਦੂਰੋਂ ਪਛਾਣ ਆ ਜਾਂਦੀ। ਠੀਕ ਹੈ ਜੀ। ਵੇਖੋ
ਗਾੜੀ ਵੀਰ, ਵੀਰ ਭਰਾ ਇਹੋ ਜਿਹੇ ਜਾਨਵਰ ਦੀ ਕੋਈ ਸੇਵਾ ਕਰੇ।
ਹਾਂਜੀ ਹਾਂਜੀ।
ਦੋ ਸੂਏ ਚੋ ਕੇ ਵੀਰ ਡਬਲ ਪੈਸੇ ਵੱਟਦੇ ਕਈ ਕਈ
ਡਬਲ ਪੈਸੇ ਮਿਲਦੇ, ਉਹ ਝੋਟੀ ਤਾਂ ਭਾਰੀ ਹੋਈ ਨਹੀਂ ਆ, ਹੋਰ ਡਬਲ ਡਬਲ ਚੜ੍ਹ ਜਾਣੀ ਹਨਾ।
ਭਾਰੀ ਹੋਈ ਨੀ। ਬਾਕੀ ਵੀਰ ਕਈ
ਮਹੀਂ ਤੇ ਵੀਰ ਗਾਂਹ ਗਾਂਹ ਮਹਿੰਗੀ ਹੋਣੀ ਆ।
ਗਾਂਹ ਸਹੀ ਗੱਲ ਭਾਈ, ਸਮਾਂ ਵੀ ਗਾਂਹ ਹੁੰਦਾ, ਮਹਿੰਗਾਈ ਹੁੰਦੀ ਜਾਂਦੀ ਹੈ।
ਤੋਕੜ ਮਹੀਂ ਵੀ ਵੀਰ ਜੇ ਕੋਈ ਵੀਰ ਭਰਾ ਲੈਂਦਾ ਨਾ, ਤੇ ਉਹ ਵੀ ਮੈਂਹ ਦੇ ਵਿੱਚ ਫਾਇਦਾ, ਤੇ ਜੇ ਕੋਈ ਸੱਜਰ ਮੈਂਹ ਲੈਂਦਾ, ਡੰਗਰ ਆਪਣਾ ਆਪ ਛੱਡ ਕੇ ਹੀ ਜਾਂਦਾ, ਤੋਕੜ ਲੈ ਲਓ, ਸੱਜਰ ਲੈ ਲਓ, ਸੇਵਾ ਹੋਵੇ।
ਹਾਂਜੀ, ਸੇਵਾ ਹੋਵੇ, ਸਹੀ ਗੱਲ।
ਸੇਵਾ ਹੋਵੇ ਮਗਰ।
ਸੇਵਾ ਕਰਨੀ ਪੈਂਦੀ ਹੈ। ਪਸੰਦ ਗਈ?
ਬੰਦ।
ਠੀਕ ਹੈ ਬਾਈ ਜੀ, ਚਲੋ ਵਿਖਾਓ ਜੀ, ਮਾਰੋ ਧਾਰਾਂ, ਧਿਆਨ ਡਰ ਨਾ ਜਾਵੇ ਕੈਮਰੇ ਤੋਂ।
ਥਣ ਕੱਢਦੀ ਵੀਰ ਬੜਾ ਬੜਾ ਲੰਮਾ।
ਥਣ ਬਹੁਤ ਸੋਹਣਾ ਕੱਢਿਆ, ਵਧੀਆ ਕੁਆਲਿਟੀ ਦਾ ਥਣ ਲੱਗਾ ਝੋਟੀ ਨੂੰ। ਮਾਰੋ ਧਾਰਾਂ।
2-2.5 ਲੱਖ ਦੀ ਮਹੀਂ ਲੈ ਆਈਏ ਵੀਰ, ਉਹੋ ਜਿਹੀ ਨੂੰ ਚੋਣ ਨਹੀਂ ਲੱਗੀ।
ਸਹੀ, ਉਹੀ ਚੋਣ ਲੱਗਦੀ। ਲਓ ਜੀ।
ਵਾਪਸ ਮਾਂ ਦੀ ਵੀਰ ਐ ਇੱਕ ਨੰਬਰ।
ਠੀਕ ਹੈ। ਛੱਡ ਦਿਓ ਜੀ। ਠੀਕ ਹੈ। ਇਹ ਬਾਈ ਥਣ ਕਰ ਲੈ, ਮਈਆਂ ਵਿਖਾ ਦਿੰਨੇ ਆ।
ਥਣ ਵੀ ਕੱਲਾ ਕੋਈ ਰਾਤ ਨੂੰ ਚੋ ਕੇ ਲੈ ਕੇ ਜਾਵੇ ਭਾਵੇਂ।
ਠੀਕ। ਲਾ ਦੋ ਮਾੜੀ ਭੁਲਾਈ ਮਾੜੀ।
ਪੋਲੀ ਮੈਂਹ।
ਲਾਓ ਝੋਟੀ ਨੂੰ।
ਜਿਹੜਾ ਵੀਰ ਇਹ ਵੀ ਝੋਟੀ ਜਿੰਨੇ ਦੀ ਝੋਟੀ
ਵੇਖੋ ਜੀ, ਥਣ ਨਿਕਲਿਆ। ਵਾਹ।
ਦੋਵਾਂ ਮਈਆਂ ਦੇ ਵੀਰ ਥਣ ਬਹੁਤ ਚੰਗੇ ਆ।
ਠੀਕ ਹੈ ਜੀ।
ਵੇਖ, ਗੇੜ ਗੇੜ ਦਾ ਥਣ ਝੋਟੀ।
ਠੀਕ, ਬਹੁਤ ਸਾਫ਼ ਝੋਟੀ ਹੈ, ਪਿੱਛੋਂ ਵੇਖੋ ਨੇ, ਬਹੁਤ ਵਧੀਆ ਕੁਆਲਿਟੀ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਕਰੀਏ 1.20।
ਹਾਂਜੀ।
ਹਾਂ ਨਾ ਹੀ 1,15,000।
1,15,000 ਦੀ। ਲਓ ਬਾਈ ਕਹਿੰਦੇ 1.20 ਮੁੱਲ ਆ ਤੇ 20 ਵੀ ਨਹੀਂ ਕਰਨਾ, 18 ਵੀ ਨਹੀਂ ਕਰਨਾ, 1.15 ਦੀ ਯੈਸ ਨੋ ਝੋਟੀ ਦੇ ਦਾਂਗੇ।
ਹਾਂ ਨਾ ਝੋਟੀ ਦੇ ਦਾਂਗੇ, ਪਰ ਜਿਹੜਾ ਵੀਰ ਭਰਾ ਲੈ ਗਿਆ ਦੋ ਸੂਏ ਚੋ ਲੇ।
ਹਾਂਜੀ।
90-95 ਹਜ਼ਾਰ ਦੀ ਤੋਕੜ ਗੱਭਣ ਝੋਟੀ ਫੇਰ ਲੈ ਲਾਂਗੇ।
ਠੀਕ ਆ, ਵੇਖੋ ਜੀ, ਬਹੁਤ ਸਾਫ਼ ਝੋਟੀ ਆ, ਕੁਆਲਿਟੀ ਦਾ ਥਣ ਲੱਗਾ ਤੇ ਸਿੰਗੀ ਝੋਟੀ ਆ, ਠੰਡੀ ਧੀਰੀ, ਬਹੁਤ ਠੰਡੀ ਧੀਰੀ ਝੋਟੀ ਜਿਹਨੂੰ ਕਹਿੰਦੇ ਨਾ, ਕੁਆਲਿਟੀ ਕਰਮ ਵਾਲੀ ਫਰਿੱਜ ਹੀ ਹੈ ਜੀ।
ਇੰਨੀ ਜ਼ਿਆਦਾ ਸਾਫ਼।
ਠੀਕ ਆ ਬਾਈ।
ਕੁਆਲਿਟੀ ਵਾਲੀ ਝੋਟੀ ਆ। ਠੀਕ ਆ ਬਾਈ ਜੀ। ਉਹ ਹੈ ਦੋ ਪਸ਼ੂ ਜੀ ਸੁਖਾਉਣੇ।
ਇਹੋ ਨਸਲ ਵੀਰ ਦੋਵੇਂ।
ਠੀਕ ਹੈ।
ਇਹ ਗਰਮੀਆਂ ਦੇ ਤੋਹਫੇ ਆ।
ਗਰ ਤੋਹਫੇ।
ਬਾਕੀ ਵੀਰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਓ।
ਹਾਂਜੀ।
ਪੂਰੇ ਜਾਨਵਰ ਟੌਪ ਦੇ ਆ, ਕਿਤੇ ਕਿਤੇ ਇਹੋ ਜਿਹੀ ਮਹੀਂ ਵੀਰ ਮਿਲਦੀ ਜਿਹੜੀ ਗੱਲ।
ਸਹੀ ਗੱਲ ਬਾਈ।
ਸਾ ਆਹ ਮਹੀਂ ਦਾ ਨਹੀਂ ਵੀਰ ਕੋਈ ਮੁੱਲ ਕੋਈ ਤੋੜ ਨਹੀਂ ਹੈਗਾ, ਇੰਨੀ ਠੰਡੀ ਤੇ ਸਿਦਕ ਵਾਲੀ ਮਹੀਂ ਤੇ ਪੂਰੀ ਦੁੱਧ ਵਾਲੀ ਮੈਂ।
ਹਾਂਜੀ। ਦੁੱਧ ਵਾਲੀ ਮੈਂ ਆ। ਇਹੋ ਜਿਹੀਆਂ ਮਈਆਂ ਵੱਡੀਆਂ ਜਗਾਠ ਦੁੱਧ ਬਹੁਤ ਦਿੰਦੀਆਂ।
ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ।
ਦੱਸੋ ਬਾਈ ਤੇ ਬੋਲ ਦਿਓ ਐਡਰੈਸ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ 8427407053, ਨਾਮ Mana.
ਹਾਂਜੀ। ਹਾਂਜੀ।
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ ਨੂੰ, ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਠੀਕ।
ਸਤਿ ਸ੍ਰੀ ਅਕਾਲ ਜੀ।